ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਭਾਈ ਸਾਹਿਬ ਉਹਨਾਂ ਨੇ ਹੁਣ ਸਵਾਲ ਕੀਤਾ, ਉਹਦਾ ਜਵਾਬ ਇਹ ਕਿ ਜੋ ਵੀ ਪੰਥਕ ਏਕਤਾ ਲਈ ਕੋਈ ਯਤਨ ਕਰਦਾ ਤਾਂ ਅਸੀਂ ਉਹਦਾ ਸਮਰਥਨ ਕਰਦੇ ਹਾਂ, ਪਰ ਮੇਰਾ ਖਿਆਲ ਹੈ ਕਿ ਉਹ ਪੂਰੀ ਕੌਮ ਨੂੰ ਇਕੱਠਾ ਕਰਨ ਵਾਲਾ ਯਤਨ ਹੋਣਾ ਚਾਹੀਦਾ, ਨਾ ਕਿ ਕੋਈ ਇੱਕ ਦੋ ਧੜਿਆਂ ਨੂੰ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਬਾਕੀ ਠੀਕ ਹੈ ਕਿ ਜੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਜੋ ਪੰਥਕ ਕੌਂਸਲ ਉਹਨਾਂ ਨੇ ਅਨਾਉਂਸ ਕੀਤੀ ਆ, ਉਹਦੀ ਕਾਰਗੁਜ਼ਾਰੀ, ਉਹਦਾ ਕਾਰਜ ਖੇਤਰ, ਸਾਰੀਆਂ ਚੀਜ਼ਾਂ ਨੂੰ ਅਸੀਂ ਆਪਣੀ ਪਾਰਟੀ 'ਚ ਵਿਚਾਰਾਂਗੇ, ਫਿਰ ਉਹਦੇ ਅਨੁਸਾਰ ਹੀ ਅਸੀਂ ਉੱਤੇ ਕੋਈ ਫੈਸਲਾ ਲਵਾਂਗੇ।
ਮਤਲਬ ਹੋ ਸਕਦੀ ਕਿ ਨਹੀਂ ਹੋ ਸਕਦੀ? ਸਵਾਲ ਮਤਲਬ ਸਿੱਧਾ ਸਵਾਲ ਇਹ ਪੁੱਛਿਆ ਜਾਂਦਾ ਕਿ ਤੁਸੀਂ ਕਿਹਾ ਕਿ ਹੋਣਾ ਚਾਹੀਦਾ, ਹੋ ਸਕਦੀ ਕਿ ਇਲੈਕਸ਼ਨ ਇਕੱਠੇ ਲੜ ਸਕਦੇ ਜਾਂ ਨਹੀਂ ਲੜ ਸਕਦੇ?
ਨਹੀਂ, ਇਲੈਕਸ਼ਨ 'ਚ ਤੇ ਅਸੀਂ ਦੇਖਦੇ ਹਾਂ ਕਿ ਜੇ ਕੋਈ ਕਿਹੜਾ ਉਮੀਦਵਾਰ ਅਸੀਂ ਦਿੰਦੇ ਹਾਂ, ਉਹਨੂੰ ਸਾਰੇ ਜਿਹੜੇ ਸਵੀਕਾਰ ਕਰਦੇ। ਅਸੀਂ ਤੇ ਕਹਿੰਦੇ ਕਿ ਸਾਰਿਆਂ ਨੂੰ ਜਿਹੜੇ ਆਪਣੇ ਉੱਥੇ ਕੌਮੀ ਪੱਧਰ ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨੀ ਚਾਹੀਦੀ ਆ। ਇਸ ਕਰਕੇ ਅਸੀਂ ਤੇ ਸਾਰਿਆਂ ਕੋਈ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਤੇ ਜੋ ਵੀ ਸਾਰੇ ਉੱਥੇ ਸਾਰਿਆਂ ਦਾ ਸਹਿਯੋਗ ਚਾਹੁੰਦੇ ਹਾਂ, ਹਾਂਜੀ।
ਮਤਲਬ ਗੁੰਜਾਇਸ਼ ਹੈ ਕਿ ਗੁੰਜਾਇਸ਼ ਹੈਗੀ ਕਿ ਉਹਨਾਂ ਸਮਝੌਤਾ ਹੋ ਸਕਦਾ?
ਸੰਦੀਪ ਸਿੰਘ ਸਨੀ ਉਮੀਦਵਾਰ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਹੋਊਗਾ ਕਿ ਸਾਂਝੇ ਤੌਰ ਤੇ ਐਲਾਨ ਕਰਨਾ?
ਇਹਦੇ 'ਚ ਜੀ ਅਸੀਂ ਉਹਨਾਂ ਦੇ ਪਰਿਵਾਰ ਨੂੰ ਇਹ ਬੇਨਤੀ ਕਰਾਂਗੇ, ਬਾਕੀ ਉਹਦੇ ਪਰਿਵਾਰ ਨੇ ਫੈਸਲਾ ਕਰਨਾ ਹੈ ਕਿ ਉਹ ਠੀਕ ਹੈ ਕਿ ਸਾਡੀ ਪਾਰਟੀ ਵੱਲੋਂ ਆਉਂਦੇ ਆ ਕਿ ਜੇ ਉਹ ਈਵਨ ਕਿ ਆਜ਼ਾਦ ਵੀ ਲੜਦੇ ਆ ਤੇ ਅਸੀਂ ਪੂਰਨ ਤੌਰ ਤੇ ਉਹਨਾਂ ਦਾ ਸਮਰਥਨ
ਜੇ ਸਮਝੌਤਾ ਹੋ ਜਾਂਦਾ ਤੇ ਫਿਰ ਜੇ ਉਹ ਦੂਸਰਾ ਧੜਾ ਆ ਜਾਂਦਾ, ਉਹਨੂੰ ਨਹੀਂ ਅਸੀਂ ਸੰਦੀਪ ਸੰਧੂ ਨੂੰ ਨਹੀਂ।
ਨਹੀਂ, ਚਲੋ ਇਹ ਤੇ ਠੀਕ ਹੈ, ਉਹਨਾਂ ਦੀ ਮਰਜ਼ੀ ਦੀ ਗੱਲ ਹੈ। ਸਾਡੀ ਬੇਨਤੀ ਆ, ਜੇ ਉਹਨਾਂ ਦੇ ਪਰਿਵਾਰ ਨੇ ਫੈਸਲਾ ਕਰਨਾ ਕਿ ਉਹਨਾਂ ਇਲੈਕਸ਼ਨ ਲੜਨੀ ਆ ਨਹੀਂ ਲੜਨੀ, ਉਹਨਾਂ ਨੇ ਕਿਸੇ ਇੱਕ ਪਾਰਟੀ ਵੱਲੋਂ ਲੜਨੀ ਆ, ਆਜ਼ਾਦ ਲੜਨੀ ਆ, ਅਸੀਂ ਪਹਿਲ ਉਹਨਾਂ ਨੂੰ ਦੇਵਾਂਗੇ, ਬਾਕੀ ਫੈਸਲਾ ਉਹਨਾਂ ਦੇ ਉੱਪਰ।
ਅਕਾਲੀ ਦਲ ਦੇ ਨਾਲ ਜਿਹੜਾ ਨਵੇਂ ਅਕਾਲੀ ਦਲ ਦੇ ਤੇ ਗਿਆਨੀ ਹਰਪ੍ਰੀਤ ਸਿੰਘ ਵਾਲਾ, ਜਿਹੜਾ ਪੁਰਾਣੇ ਅਕਾਲੀ ਦਲ, ਇਹ ਸਾਰੇ ਪੰਥਕ ਏਕਤਾ ਦੀ ਗੱਲ ਹੋਣੀ ਚਾਹੀਦੀ ਆ। ਗੱਲ ਇਹ ਵੀ ਕੀਤੀ ਜਾਂਦੀ ਕਿ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ, ਤੇ ਉਸ ਨੂੰ ਲੈ ਕੇ ਉਸ ਤੇ ਪੁਰਾਣਾ ਅਕਾਲੀ ਦਲ ਵੀ ਆਉਂਦਾ ਜੀ, ਉਹਦੇ ਵਿੱਚ ਬੜੇ ਸਿੱਖ ਵਿਦਵਾਨ ਹੈਗੇ ਨੇ।
ਨਹੀਂ, ਅਸੀਂ ਤੇ ਕਹਿੰਦੇ ਹਾਂ ਕਿ ਜਿਹੜੇ ਜਿਹੜੇ ਜਿਨ੍ਹਾਂ ਨੂੰ ਪੰਥ ਨਕਾਰ ਚੁੱਕਾ, ਪੰਜਾਬ ਦੇ ਲੋਕ ਨਕਾਰ ਚੁੱਕੇ, ਉਹਨਾਂ ਨੂੰ ਪਿੱਛੇ ਹਟਾ ਕੇ ਜਿਹੜੇ ਕੋਈ ਨਵੇਂ ਲੋਕ, ਜਿਹੜੇ ਪੰਥ ਦੀ ਸਿਰਤਾ, ਜਿਨ੍ਹਾਂ ਨੂੰ ਪੰਜਾਬ ਪ੍ਰਸਤ ਹੋਣ, ਪੰਥ ਪ੍ਰਸਤ ਹੋਣ, ਜਿਹੜੇ ਇਸ ਧਰਤੀ ਦੀ ਪਹਿਰੇਦਾਰੀ ਕਰ ਸਕਦੇ ਹੋਣ, ਉਹ ਲੋਕ ਅੱਗੇ ਆਉਣ ਤੇ ਅਸੀਂ ਉਹਨਾਂ ਦੇ ਜਿਹੜੇ ਸਾਰਿਆਂ ਦੀ ਏਕਤਾ ਦਾ ਸਵਾਗਤ ਕਰਦੇ ਹਾਂ। ਵਾਰਸ ਪੰਜਾਬ ਆ, ਉਹ ਆਪਣੇ ਤੌਰ ਤੇ ਪੂਰਨ ਤੌਰ ਤੇ ਪੂਰੇ ਪੰਜਾਬ 'ਚ ਆਪਣੇ ਆਪ ਨੂੰ ਇਕਜੁੱਟ ਕਰ ਰਿਹਾ, ਵਿਸਥਾਰ ਕਰ ਰਿਹਾ ਆਪਣਾ। ਆਉਣ ਵਾਲੇ ਸਮੇਂ 'ਚ ਜੇ ਕੋਈ ਕੌਮ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕੋਈ ਸਾਂਝੇ ਤੌਰ ਤੇ ਚੋਣ ਲੜਨੀ ਪੈਂਦੀ ਆ ਜਾਂ ਕੋਈ ਕਰਨੀ ਪੈਂਦੀ ਆ, ਤੇ ਅਸੀਂ ਜਿਹੜੀਆਂ ਜਿਹੜੀਆਂ ਪੰਥਕ ਮੁੱਦਿਆਂ ਤੇ ਕੋਈ ਮਤਲਬ ਆਪਸੀ ਜਿਹੜੀਆਂ ਵਿਚਾਰਧਾਰਾ ਵਾਲੀਆਂ ਪਾਰਟੀਆਂ, ਉਹਨਾਂ ਨਾਲ ਹੋ ਸਕਦੀ ਹੈ। ਪੂਰਨ ਤੌਰ ਤੇ ਆਪਣੀ ਪਾਰਟੀ ਅਸੀਂ ਸਾਰੇ ਜ਼ਿਲ੍ਹਿਆਂ 'ਚ ਤਾਕਤ ਕਰਤੀ, ਉਹਨੂੰ ਅੱਗੇ ਹੋਰ ਵਧਾ ਰਹੇ ਹਾਂ। ਚੰਗੇ ਚੰਗੇ ਲੋਕ ਸਾਡੇ ਨਾਲ ਜੁੜ ਰਹੇ ਆ ਤੇ ਅਸੀਂ ਇਹ ਚੀਜ਼ ਹੈ ਕਿ 2027 'ਚ
ਉੱਚੀ ਬੋਲੋ ਬਾਪੂ ਜੀ, ਨਾਲੇ
ਦੇਖ ਕੇ ਨਾ, ਸਾਹਮਣੇ ਦੇਖ ਕੇ 2027 ਕੀ?
ਹਾਂ।
2027 ਚ ਅਸੀਂ ਇਲੈਕਸ਼ਨ ਲੜਾਂਗੇ ਜੀ ਪੂਰੀ ਤਿਆਰੀ ਨਾਲ।
ਅੱਛਾ, ਇੱਕ ਬਾਬਾ ਬੜਾ ਸਰਗਰਮ ਹੋਇਆ ਪਿਛਲੇ ਕੁਝ ਦਿਨਾਂ ਤੋਂ, ਕਦੀ ਉਹ ਨਾਭੇ ਜਾ ਕੇ ਕਿਸੇ ਨੂੰ ਮਿਲਣ ਲੱਗ ਪੈਂਦਾ, ਕਦੀ ਉਹ ਅੰਮ੍ਰਿਤਸਰ ਆ ਜਾਂਦਾ ਹੈ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਅਸੀਂ ਇਹ ਤੇ ਜੀ ਹੈ ਕਿ ਇਹਦੇ ਚ ਉਹ ਬਾਬਾ ਬਾਬਾ ਜਵਾਬ ਦੇ ਸਕਦਾ ਜਾਂ ਜਿਹੜੇ ਲੋਕ ਉਹਨੂੰ ਮਿਲ ਰਹੇ ਆ ਉਹਦੇ ਵਾਸਤੇ, ਕਿਉਂਕਿ ਇੱਥੇ ਕੋਈ ਵੀ ਆਜ਼ਾਦ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਬਾਬਿਆਂ ਨੂੰ ਵੀ ਆਪਣੀ ਜਿਹੜੀ ਡਿਊਟੀ ਆ ਉਹਨਾਂ ਦੀ ਜਿਹੜੀ ਉਹਨਾਂ ਨੂੰ ਉਹ ਕਰਨੀ ਚਾਹੀਦੀ, ਜਿਹੜੇ ਰਾਜਨੀਤਿਕ ਲੋਕ ਆ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ। ਇਸ ਕਰਕੇ ਜਿਹੜਾ ਮੇਰਾ ਖਿਆਲ ਹੈ ਕਿ ਜੋ ਡੇਰਾਵਾਦ ਰਿਹਾ ਪੰਜਾਬ 'ਚ, ਉਹਦੇ ਨਾਲ ਵੀ ਇਸ ਖਾਸ ਕਰਕੇ ਸਿੱਖੀ ਨੂੰ ਕਾਫੀ ਵੱਡੇ ਨੁਕਸਾਨ।
ਨਹੀਂ, ਇਹਨਾਂ ਦਾ ਮਤਲਬ ਇਹ ਹੈ ਵੀ 2027 ਦੇ ਵਿੱਚ ਡੇਰਾਵਾਦ ਖਤਮ ਕਰੋਗੇ, ਜੇ ਮੰਨ ਲਓ ਵੀ ਪਾਰਟੀ ਤੁਹਾਡੀ ਉੱਭਰ ਕੇ ਸਾਹਮਣੇ ਆਉਂਦੀ ਆ, ਵਿਧਾਨ ਸਭਾ ਜਿੱਤਦੀ ਆ ਤੇ?
ਪੰਥਕ ਸਰਗਰਮੀ 'ਚ ਕੀ ਇਹਦਾ ਰੋਲ ਹੋਊਗਾ ਡੇਰੇਵਾਦ ਦਾ, ਕੀ ਲੱਗਦਾ ਤੁਹਾਨੂੰ ਜੇ ਪੰਥਕ ਸਰਗਰਮੀਆਂ ਦੇ ਵਿੱਚ ਉਹ ਸਪਸ਼ਟ ਤੌਰ ਤੇ ਮਿਲ ਕੇ ਵੀ ਗਏ ਆ?
ਇਹ ਤੇ ਮੇਰਾ ਖਿਆਲ ਹੈ ਕਿ ਜਿਨ੍ਹਾਂ ਨੂੰ ਮਿਲੇ ਉਹੀ ਦੱਸ ਸਕਦੇ। ਸਾਡੇ ਨਾਲ ਤੇ ਜੇ ਕੋਈ ਇਹੋ ਜਿਹੀ ਵਿਚਾਰ ਹੋਊਗੀ ਤੇ ਫਿਰ ਅਸੀਂ ਸੋਚਾਂਗੇ ਕਿ ਉਹ ਪੰਥਕ ਸਰਗਰਮੀਆਂ 'ਚ ਪੰਥ 'ਚ ਕੀ ਹਿੱਸਾ ਪਾਉਣਾ ਚਾਹ ਰਹੇ ਆ, ਪੰਥ 'ਚ ਜਿਹੜਾ ਕੋਈ ਨੁਕਸਾਨ ਹੋਇਆ ਉਹਨੂੰ ਕਿੱਦਾਂ ਘਟਾਉਣਾ ਚਾਹ ਰਹੇ ਆ।
ਤੇ ਬਾਪੂ ਜੀ, ਉਹ ਤੁਸੀਂ ਗੱਲ ਹੋਰ ਲਈ ਜਾਂਦੇ, ਇਹ ਗੱਲ ਡੇਰਿਆਂ ਦੀ ਆਪਾਂ ਕਰਦੇ ਵੀ ਡੇਰਿਆਂ ਨੂੰ ਖਤਮ ਕਰੋਗੇ ਕਿ ਨਹੀਂ ਕਰੋਗੇ ਜਿਹੜੇ?
ਨਹੀਂ, ਡੇਰੇ ਤੇ ਸਾਡੇ ਲਈ ਬਹੁਤ ਵੱਡਾ ਚੈਲੰਜ ਹੈ ਜੀ। ਡੇਰੇ ਦੇਖੋ ਜੀ, ਡੇਰਿਆਂ ਨੇ ਬਹੁਤ ਵੱਡਾ ਨੁਕਸਾਨ ਕੀਤਾ। ਉੱਥੇ ਡੇਰਿਆਂ 'ਚ ਕੀ ਕੀ ਵਾਪਰਦਾ, ਕਈਆਂ ਦੇ ਡੇਰਿਆਂ ਦੀਆਂ ਹੁਣ ਜੋ ਆਪਣਾ ਸਿਰਸੇ ਵਾਲਾ ਡੇਰਾ ਸੀ, ਉਹ 'ਚੋਂ ਕੀ ਕੀ ਕੁਛ ਨਿਕਲਿਆ। ਇੱਦਾਂ ਹੀ ਆ, ਹੋਰ ਵੀ ਜਿਹੜੇ ਡੇਰੇ ਆ, ਪਿੱਛੇ ਜੇ ਇੱਕ ਲੁਧਿਆਣੇ ਲਾਗੇ ਸੀ, ਉੱਥੋਂ ਵੀ ਜਦੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਆ ਕਿ ਬਹੁਤ ਕੁਛ ਗਲਤ ਹੋ ਰਿਹਾ। ਇਸ ਕਰਕੇ ਉਹਨਾਂ 'ਤੇ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ ਸੋਚ ਵਿਚਾਰ ਕਰਕੇ, ਕਿਉਂਕਿ ਸਿੱਖੀ ਇੱਕ ਬਹੁਤ ਵਧੀਆ ਜੀਵਨ ਜਾਚ ਆ, ਸਾਰਿਆਂ ਨੂੰ ਉੱਥੋਂ ਹੀ ਮਤਲਬ ਸੇਧ ਲੈ ਕੇ ਵਧੀਆ ਜੀਵਨ ਜੀਣਾ ਚਾਹੀਦਾ।
ਬਾਪੂ ਜੀ, ਤਰ੍ਹਾਂ
ਡੇਰਿਆਂ ਦੀ ਬੰਦੀ ਸਿੰਘਾਂ ਨੂੰ ਰਿਹਾ ਕਰਵਾਇਆ ਜਾਣਾ ਚਾਹੀਦਾ, ਪੰਜਾਬ ਦੇ ਹੱਕਾਂ ਹਕੂਕਾਂ ਲਈ ਉਹ ਆਪਣੀ ਜਿਹੜੀ ਆ ਯਾਰੀ ਨੂੰ ਵਰਤਿਆ ਜਾਣਾ ਚਾਹੀਦਾ ਤੇ ਉਹਦਾ ਤੇ ਸਵਾਗਤ ਹੈ। ਤੇ ਜੇ ਕੋਈ ਆਪਣੇ ਨਿੱਜੀ ਲਾਭ ਲਈ ਕੋਈ ਯਾਰੀ ਰੱਖਦਾ ਤੇ ਮੇਰਾ ਖਿਆਲ ਉਹਦਾ ਤੇ ਫਿਰ
ਮਤਲਬ ਇਹ ਗੱਲਾਂ ਤੁਸੀਂ ਕਰੋਗੇ ਉਹਨਾਂ ਨਾਲ
ਬਾਪੂ ਜੀ, ਇੱਕ
ਹਾਂਜੀ,
ਜਦੋਂ ਗੱਲ।
ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਮਾਤਾ ਜੀ ਇਸ ਟਾਈਮ ਵਿਦੇਸ਼ ਦੀ ਧਰਤੀ ਵਿੱਚ ਹੈਗੇ ਤੇ ਉਹਨਾਂ ਆਪਣੇ ਪੁੱਤਰ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਉਹਨਾਂ ਦੀ ਮਾਤਾ ਜੀ ਨੂੰ ਅਸੀਂ ਵੀ ਮਿਲ ਕੇ ਆਏ ਹਾਂ ਤੇ ਇਹ ਦੇਖੋ ਕਿ ਸਾਡੇ ਨਾਲ ਕਿੱਡਾ ਧੱਕਾ ਹੋ ਰਿਹਾ ਕਿ ਇੱਕ ਬਜ਼ੁਰਗ ਮਾਤਾ, ਪਤਾ ਨਹੀਂ ਉਹਦੇ ਕਦੋਂ ਸਵਾਸ ਪੂਰੇ ਹੋ ਜਾਣ, ਉਹਦੀ ਇੱਛਾ ਜਿਹੜੀ ਆ ਕਿ ਆਪਣੇ ਪੁੱਤਰ ਨੂੰ ਮਿਲਦੀ ਆ, ਜਿਹੜਾ ਕਿ ਬੜੇ ਲੰਮੇ ਸਮੇਂ ਤੋਂ। ਤੇ ਜਿਹੜੇ ਸਾਡੇ ਬਹੁਤ ਵੱਡੇ ਵੱਡੇ ਕ੍ਰਿਮੀਨਲ ਬੰਦੇ, ਉਹਨਾਂ ਨੂੰ ਤੇ ਪਤਾ ਨਹੀਂ ਕਦੋਂ ਪਰੋਲਾਂ ਦਿੱਤੀਆਂ ਜਾ ਰਹੀਆਂ। ਸਾਡੇ ਬੰਦਿਆਂ ਨੂੰ ਜਿਹੜਾ ਕਿ ਇਹ ਆਖਰੀ ਟਾਈਮ ਤੇ ਵੀ ਮਿਲਣ ਵਾਸਤੇ ਬੜਾ ਮੌਕੇ ਨਹੀਂ ਦਿੱਤਾ ਜਾ ਰਿਹਾ। ਇਹ ਤੋਂ ਹੀ ਬੇਗਾਨਗੀ ਦੀ ਭਾਵਨਾ ਕਿ ਸਾਡੇ ਨਾਲ ਦੋ ਨੰਬਰ ਦਾ ਸ਼ਹਿਰੀਆਂ ਦਾ ਸਲੂਕ ਕੀਤਾ ਜਾ ਰਿਹਾ, ਸਾਡੇ ਨਾਲ ਕੋਈ ਕਾਨੂੰਨ ਕਾਇਦੇ ਵਾਲੀ ਗੱਲ ਨਹੀਂ ਕੀਤੀ ਜਾ ਰਹੀ। ਹੁਣ ਜਿਵੇਂ ਰਾਜੋਆਣਾ ਦੀ ਕੇਸ ਦੀ ਵੀ ਦੁਬਾਰਾ ਤੋਂ ਖੋਲ੍ਹਿਆ ਜਾ ਰਿਹਾ ਕਿ ਉਹਨੂੰ ਕਿਸੇ ਪਾਸੇ ਲਾਇਆ ਨਹੀਂ ਜਾ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਸਾਡੇ ਕੌਮ ਨਾਲ ਬਹੁਤ ਵੱਡੀ ਧੱਕਾ ਹੋ ਰਿਹਾ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਅਸੀਂ ਉਹਦਾ ਸਮਰਥਨ ਕਰਦੇ ਹਾਂ ਕਿ ਉਹਨਾਂ ਨੂੰ ਮਿਲਾਇਆ ਜਾਣਾ ਚਾਹੀਦਾ। ਤੇ ਪਹਿਲੀ ਗੱਲ ਤਾਂ ਉਹਨਾਂ ਦਾ ਬਹੁਤ ਲੰਮਾ ਸਮਾਂ ਉਹਨਾਂ ਜੇਲ੍ਹਾਂ 'ਚ ਗੁਜ਼ਾਰ ਲਿਆ, ਆਪਣੀਆਂ ਸਜ਼ਾਵਾਂ ਤੋਂ ਵੱਧ ਸਮਾਂ ਕੱਟ ਲਿਆ, ਇਸ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਜੇ ਰਿਹਾ ਵੀ ਨਹੀਂ ਤਾਂ ਉਹਨਾਂ ਨੂੰ ਪਰੋਲ ਦੇਣੀ ਚਾਹੀਦੀ ਹੈ ਉਹਨਾਂ ਨੂੰ ਆਪਣੇ ਪਰਿਵਾਰਾਂ ਨਾਲ ਮਿਲਣ ਵਾਸਤੇ, ਜਿੱਦਾਂ ਦੂਜਿਆਂ ਨੂੰ ਤੁਸੀਂ ਦੇ ਰਹੇ ਹੋ, ਉਹਨਾਂ ਨੂੰ ਵੀ ਦੇ ਰਹੇ ਹੋ।